ਵੱਲੋਂ ਇਹ ਅਪਡੇਟ ਆ ਚੁੱਕੀ ਆ ਕਿ ਅਪਾਇੰਟਮੈਂਟ ਤੁਹਾਨੂੰ ਸਾਰਿਆਂ ਨੂੰ ਹੀ ਮਿਲਣਗੀਆਂ, ਠੀਕ ਆ ਜੀ। ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਗੁੱਡ ਨਿਊਜ਼ ਲੈ ਕੇ ਆਏ ਹਾਂ। ਜਿਹੜੇ ਵੀਰ ਭਰਾ ਦਿੱਲੀ ਗਏ ਸੀ, ਮੋਰਚਾ ਉਹਨਾਂ ਨੇ ਜਿੱਤ ਲਿਆ ਵਾ, ਸਾਰੇ ਵੀਰਾਂ ਭਰਾਵਾਂ ਨੂੰ ਵਧਾਈਆਂ ਹੋਣ। ਗੁੱਡ ਨਿਊਜ਼ ਬਾਰੇ ਆਪਾਂ ਗੱਲ ਕਰਾਂਗੇ ਕੀ ਗੁੱਡ ਨਿਊਜ਼ ਆਈ ਆ। ਤੇ ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਓ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ ਤਾਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੇ ਤੇ ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਸਟਾਰਟ। ਗੁੱਡ ਨਿਊਜ਼ ਬਾਰੇ ਗੱਲ ਕਰਦੇ ਹਾਂ। ਤੁਹਾਨੂੰ ਪਤਾ ਕਿ ਜਿਵੇਂ ਸਾਰੇ ਵੀਰਾਂ ਭਰਾਵਾਂ ਨੇ ਫੈਸਲਾ ਕੀਤਾ ਸੀ ਕਿ ਜਿਨ੍ਹਾਂ ਦੀਆਂ ਅਪਾਇੰਟਮੈਂਟਾਂ Reject ਹੋਈਆਂ ਵਾ, ਜਿਨ੍ਹਾਂ ਨੂੰ ਰਿਜੈਕਸ਼ਨ ਦੀ ਮੇਲ ਆਈ ਆ, ਉਹ ਦਿੱਲੀ ਜਾ ਕੇ ਆਪਾਂ ਜਿਹੜਾ ਵਾ ਉੱਥੇ ਗੱਲਬਾਤ ਕਰਾਂਗੇ VFS ਵਾਲਿਆਂ ਨਾਲ ਕਿ ਕਿਉਂ ਸਾਡੇ ਨਾਲ ਇੱਦਾਂ ਕੀਤਾ ਗਿਆ, ਸਾਡੇ ਤਾਂ ਨੂਲੇ ਹੋਸਤੇ ਵੀ ਐਕਸਪਾਇਰ ਹੋਣ ਵਾਲੇ ਆ। ਤੇ ਉਹਦੇ ਵਿੱਚੋਂ ਕੁਝ ਵੀਰਾਂ ਭਰਾਵਾਂ ਨੇ ਹੁਣ ਉੱਥੇ ਗਏ, ਮਤਲਬ ਕਿ 150-200 ਬੰਦਾ ਜਿੰਨਾ ਆਪਾਂ ਇੰਨਾ ਕੁ ਬੰਦਾ ਉੱਥੇ ਜਿਹੜਾ ਗਿਆ, 100 ਪਤਾ ਨਹੀਂ 150, ਕੋਈ ਅੰਦਾਜ਼ਾ ਜਿਹਾ ਇੰਨਾ ਹੀ ਲੱਗ ਰਿਹਾ ਕਿ ਇੰਨਾ ਕੁ ਬੰਦਾ ਉੱਥੇ ਗਿਆ। ਉਹਨਾਂ ਵਿੱਚੋਂ ਕੁਝ ਬੰਦੇ ਅੰਦਰ ਗਏ ਜਾਂ ਜਿਹੜਾ ਉੱਥੋਂ ਦਾ ਜਿਹੜਾ ਸਟਾਫ ਆ ਉਹ ਵੀ ਬਾਹਰ ਆਣ ਕੇ ਉਹਨਾਂ ਨਾਲ ਗੱਲ ਕੀਤੀ, ਜਿਹੜੇ ਵੀਰ ਭਰਾ ਗਿਆ ਸੀ ਉੱਥੇ, ਕਿ ਰਿਜੈਕਟ ਵਾਲੀ ਮੇਨ ਗੱਲ ਆਪਾਂ ਰਿਜੈਕਟ ਵਾਲੀ ਕਰਨੀ ਕਿ ਰਿਜੈਕਟ ਸਾਡੀਆਂ ਫਾਈਲਾਂ ਕੀਤੀਆਂ ਗਈਆਂ ਵਾ, ਜਿਹੜੀਆਂ ਅਪਾਇੰਟਮੈਂਟਾਂ ਵਾ, ਤੇ ਅਸੀਂ ਹੁਣ ਕੀ ਕਰੀਏ, ਠੀਕ ਆ। ਤੇ ਉੱਥੋਂ ਜਵਾਬ ਇਹ ਮਿਲਿਆ ਕਿ ਜਿਨ੍ਹਾਂ ਨੂੰ ਰਿਜੈਕਟ ਵਾਲੀਆਂ ਜਿਹੜੀਆਂ ਮੇਲਾਂ ਆਈਆਂ ਵਾ, ਉਹ ਟੈਨਸ਼ਨ ਨਾ ਲੈਣ ਸਾਰੇ ਵੀਰ ਭਰਾ, ਸਾਰਿਆਂ ਨੂੰ ਅਪਾਇੰਟਮੈਂਟਾਂ ਜਿਹੜੀਆਂ ਵਾ ਮਿਲਣਗੀਆਂ। ਤੇ ਜਿਹੜੀ ਉਹ ਰਿਜੈਕਸ਼ਨ ਵਾਲੀ ਮੇਲ ਆਈ ਆ, ਉਹ ਤੁਸੀਂ ਉਹਨੂੰ ਉਹ ਕਹਿੰਦੇ ਆ ਤੁਸੀਂ ਭੁੱਲ ਜਾਓ, ਮਤਲਬ ਕਿ ਭੁੱਲ ਜਾਓ, ਮਤਲਬ ਕਿ ਤੁਹਾਨੂੰ ਇੱਕ ਹਿਸਾਬ ਦੀ ਤੁਸੀਂ ਕਹੋ ਕਿ ਸਾਨੂੰ ਈਮੇਲ ਆਈ ਨਹੀਂ ਆ ਉਹ ਵਾਲੀ, ਤੇ ਤੁਸੀਂ ਵੇਟ ਕਰ ਰਹੇ ਹੋ ਹਾਲੇ ਅਪਾਇੰਟਮੈਂਟ ਬਾਰੇ। ਤੇ ਉਹ ਤੁਹਾਨੂੰ ਇਹ ਗੱਲ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਨ੍ਹਾਂ ਨੂੰ ਰਿਜੈਕਸ਼ਨ ਵਾਲੀਆਂ ਈਮੇਲਾਂ ਆਈਆਂ ਵਾ ਉਹ ਵੇਟ ਕਰੋ, ਤੇ ਜਿਹਦੇ ਜਿਹਦੇ ਨੂਲੇ ਵਾਸਤੇ ਸਹੀ ਹੋਣਗੇ, ਨੂਲੇ ਵਾਸਤੇ ਸਹੀ ਮਤਲਬ ਕਿ ਨੂਲੇ ਵਾਸਤੇ ਡੁਪਲੀਕੇਟ ਨਾ ਹੋਣਗੇ, ਕਿ ਮਾਲਕ ਨੇ ਸਹੀ ਨੂਲੇ ਵਾਸਤੇ ਦਿੱਤੇ ਹੋਣਗੇ, ਤੇ ਉਹਨਾਂ ਨੂੰ ਅਪਾਇੰਟਮੈਂਟਾਂ ਜਿਹੜੀਆਂ ਵਾ ਉਹ ਨਾਰਮਲੀ ਆ ਜਾਣੀਆਂ ਵਾ। ਹੋਰ 10 ਦਿਨਾਂ ਤੱਕ ਜਾਂ 15 ਦਿਨ ਦੇ ਵਿੱਚ ਵਿੱਚ ਜਿਹੜੀਆਂ ਵਾ ਅਪਾਇੰਟਮੈਂਟਾਂ ਮਿਲ ਜਾਣੀਆਂ ਵਾ। ਤੁਹਾਨੂੰ ਕੋਈ ਸੈਂਡ ਕਰਨ ਦੀ ਨਹੀਂ ਲੋੜ, ਤੁਹਾਨੂੰ ਹੁਣ ਕੁਛ ਨਹੀਂ ਕਰਨ ਦੀ ਲੋੜ, ਸਿਰਫ ਸਿਰਫ ਤੁਹਾਨੂੰ ਵੇਟ ਕਰਨ ਦੀ ਲੋੜ ਆ ਜਿੰਨਾ ਚਿਰ ਤੱਕ ਤੁਹਾਨੂੰ ਕੋਈ ਅਪਾਇੰਟਮੈਂਟ ਵਾਲੀ ਕੋਈ ਉਹਨਾਂ ਵੱਲੋਂ ਈਮੇਲ ਨਹੀਂ ਆਉਂਦੀ ਕਿ ਤੁਹਾਡੀ ਅਪਾਇੰਟਮੈਂਟ ਇੱਦਾਂ ਦੀ ਹੋਵੇ, ਤੁਸੀਂ ਇੱਦਾਂ ਦੀ ਐਮਬੈਸੀ ਦੇ ਵਿੱਚ ਆਉਣਾ, ਠੀਕ ਆ। ਆਉਣ ਵਾਲੇ 10 ਜਾਂ 15 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਜਿਹੜੀਆਂ ਵਾ ਅਪਾਇੰਟਮੈਂਟਾਂ ਮਿਲ ਜਾਣੀਆਂ ਵਾ। ਪਰ ਜਿਨ੍ਹਾਂ ਦੇ ਨੂਲੇ ਵਾਸਤੇ ਸਹੀ ਹੋਣਗੇ, ਅਪਡੇਟ ਹੋਣਗੇ, ਉਹਨਾਂ ਨੂੰ ਮੈਂ ਕਹਿ ਰਿਹਾ ਵਾਂ। ਇਹ ਨਹੀਂ ਕਿ ਜਿਨ੍ਹਾਂ ਦੇ ਨੂਲੇ ਵਾਸਤੇ 2 ਨੰਬਰ 'ਚ, ਮਤਲਬ ਕਿ ਆਪਾਂ ਕਹਿ ਦਈਏ ਕਿ ਮਾਲਕ ਗਲਤ ਨੂਲੇ ਵਾਸਤੇ ਬਣਾ ਕੇ ਵੀ ਭੇਜੀ ਜਾਂਦੇ ਆ, ਉਹਨਾਂ ਨੂੰ ਜਿਹੜੀਆਂ ਵਾ ਅਪਾਇੰਟਮੈਂਟਾਂ ਨਹੀਂ ਮਿਲਣੀਆਂ। ਉਹਦਾ ਹੱਲ ਕੀ ਕੱਢਿਆ ਉਹਨਾਂ ਨੇ? ਉਹਦਾ ਹੱਲ ਇਹ ਕੱਢਿਆ ਕਿ ਤੁਹਾਡੇ ਨਾਮ ਦੇ ਨਾਲ ਜੋ ਤੁਹਾਡਾ ਨਾਮ ਹੋਊਗਾ, ਉਹ ਨਾਮ ਦੇ ਨਾਲ ਤੁਹਾਨੂੰ ਮੇਲ ਭੇਜੀ ਜਾਊਗੀ ਤੇ ਤੁਹਾਡਾ ਫਿਰ ਕੇਸ ਜਿਹੜਾ ਵਾ ਉਹ ਕਲੋਜ਼ ਕੀਤਾ ਜਾਊਗਾ ਕਿ ਤੁਹਾਡਾ ਜਿਹੜਾ nulla osta ਨਕਲੀ ਵਾ ਜਾਂ 2 ਨੰਬਰ 'ਚ ਬਣਿਆ ਵਾ ਤੇ ਇਹਦੀ ਅਪਾਇੰਟਮੈਂਟ ਤੁਹਾਨੂੰ ਨਹੀਂ ਮਿਲਣੀ, ਇਸ ਕਰਕੇ ਤੁਹਾਡਾ ਜਿਹੜਾ ਕੇਸ ਵਾ ਉਹ ਕਲੋਜ਼ ਕੀਤਾ ਜਾਂਦਾ ਵਾ ਇੱਥੇ, ਠੀਕ ਆ। ਤੇ ਜਿਹੜੇ ਵੀਰਾਂ ਭਰਾਵਾ ਹੁਣ ਸੋਚ ਰਿਹਾ ਕਿ ਸਾਡਾ nulla osta ਵੀ ਜਿਹੜਾ ਵਾ ਐਕਸਪਾਇਰ ਹੋਣ ਵਾਲਾ ਵਾ, ਉਹਦੇ ਬਾਰੇ ਵੀ ਗੱਲ ਕਰ ਲਈਏ। ਉਹਦੇ ਬਾਰੇ ਵੀ ਗੁੱਡ ਨਿਊਜ਼ ਇਹ ਆਈ ਕਿ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇਕਰ ਤੁਹਾਡੇ ਐਕਸਪਾਇਰ ਵੀ ਹੋਣ ਵਾਲੇ ਆ nulla osta, ਤੁਸੀਂ ਟੈਨਸ਼ਨ ਨਾ ਲਓ, ਵੇਟ ਕਰੋ, ਤੁਹਾਨੂੰ ਵੀ ਅਪਾਇੰਟਮੈਂਟ ਮਿਲੂਗੀ। ਪਰ ਭਾਵੇਂ ਜਿਨ੍ਹਾਂ ਦੇ nulla osta ਜਿਹੜੇ ਆ ਐਕਸਪਾਇਰ ਹੋ ਵੀ ਚੁੱਕੇ ਆ, ਉਹ ਵੀ ਵੇਟ ਕਰੋ, ਉਹਨਾਂ ਨੂੰ ਵੀ ਅਪਾਇੰਟਮੈਂਟਾਂ ਜਿਹੜੀਆਂ ਮਿਲਣੀਆਂ, ਕਿਉਂਕਿ ਤੁਹਾਡੀ ਗਲਤੀ ਨਾਲ ਨਹੀਂ ਇਹ ਐਕਸਪਾਇਰ ਹੋਏ, ਇਹ ਉਹਨਾਂ ਦਾ ਪ੍ਰੋਸੈਸ ਸੀ ਜਿਹਦੇ ਕਰਕੇ ਜਿਹੜੇ ਵਾ ਇਹ nulla osta expire ਹੋਇਆ, ਜਿਸ ਕਰਕੇ ਉਹ ਕਹਿ ਰਹੇ ਆ ਕਿ ਤੁਸੀਂ ਜਿਹੜੇ ਵਾ ਮੇਰੇ ਵੀਰ ਭਰਾ ਵੇਟ ਕਰੋ ਤੇ ਅਪਾਇੰਟਮੈਂਟ ਜਿਨ੍ਹਾਂ ਦੇ nulla osta ਸਹੀ ਹੋਣਗੇ, ਭਾਵੇਂ ਉਹ ਐਕਸਪਾਇਰ ਹੋਏ ਆ, ਭਾਵੇਂ ਨਹੀਂ ਹੋਏ, ਭਾਵੇਂ ਹੋਣ ਵਾਲੇ ਐਕਸਪਾਇਰ, ਉਹਨਾਂ ਨੂੰ ਅਪਾਇੰਟਮੈਂਟਾਂ ਜਿਹੜੀਆਂ ਵਾ ਮਿਲਣੀਆਂ ਮਿਲਣੀਆਂ ਵਾ। ਸਿਰਫ ਤੇ ਸਿਰਫ ਵੇਟ ਕਰੋ 10 ਜਾਂ 15 ਦਿਨ, 10-15 ਦਿਨ ਦੇ ਵਿੱਚ ਵਿੱਚ ਜਿਹੜੀਆਂ ਵਾ ਅਪਾਇੰਟਮੈਂਟਾਂ ਮਿਲ ਜਾਂਦੀਆਂ ਵਾ। ਹੁਣ ਵੀਰ ਭਰਾ ਸੋਚਣਗੇ ਕਿ ਸਾਡਾ nulla osta ਕਿਤੇ ਨਕਲੀ ਨਾ ਹੋਵੇ। ਇਹ ਹੁਣ ਤੁਹਾਡੇ ਮਾਲਕ 'ਤੇ ਡਿਪੈਂਡ ਹੈ ਕਿ ਤੁਹਾਡੇ ਮਾਲਕ ਨੇ ਤੁਹਾਨੂੰ nulla osta ਅਸਲੀ ਦਿੱਤਾ ਵਾ ਕਿ ਨਕਲੀ ਦਿੱਤਾ ਵਾ। ਜੇਕਰ ਤੁਹਾਡਾ nulla osta ਨਕਲੀ ਹੋਇਆ, 2 ਨੰਬਰ 'ਚ ਬਣਿਆ ਹੋਇਆ, 2 ਨੰਬਰ 'ਚ ਬਣਨ ਦਾ ਮਤਲਬ ਕੀ ਆ ਕਿ ਮਾਲਕ ਕੀ ਕਰਦੇ ਆ, ਇੱਕ ਵਾਰੀ ਇੱਕ ਬੰਦੇ ਪੇਪਰ ਭਰਦੇ ਆ ਤੇ ਉਸ ਤੋਂ ਬਾਅਦ nulla osta ਦਾ ਨੰਬਰ ਜਿਹੜਾ ਉਹ ਰਹਿਣ ਦਿੰਦੇ ਆ, ਬਸ ਨਾਮ ਚੇਂਜ ਕਰ ਦਿੰਦੇ ਆ, ਤੁਹਾਨੂੰ nulla osta send ਕਰ ਦਿੰਦੇ ਆ, ਮਤਲਬ ਕਿ ਫੇਕ nulla osta send ਕਰ ਦਿੰਦੇ ਆ ਤੁਹਾਨੂੰ, ਤੁਹਾਡੇ ਕੋਲ ਪੈਸੇ ਲੈ ਲੈਂਦੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਜਿਹੜੀ ਉਹ ਤੁਹਾਨੂੰ ਰਿਜੈਕਸ਼ਨ ਮਿਲਣੀ ਵਾ। ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਇੱਦਾਂ ਹੁੰਦਾ ਸੀ ਕਿ ਅਪਾਇੰਟਮੈਂਟ ਤੁਸੀਂ ਆਪ ਚੁੱਕ ਲੈਂਦੇ ਹੁੰਦੇ, ਅਪਾਇੰਟਮੈਂਟ ਤੁਹਾਨੂੰ ਮਿਲ ਜਾਂਦੀ ਹੁੰਦੀ ਸੀ, ਤੁਹਾਨੂੰ ਪਤਾ ਲੱਗਦਾ ਹੁੰਦਾ ਸੀ ਐਮਬੈਸੀ 'ਚ ਜਾ ਕੇ ਤੁਹਾਡਾ nulla osta ਨਕਲੀ ਵਾ। ਪਰ ਹੁਣ ਕੀ ਹੋਣਾ ਵਾ? ਹੁਣ ਤੁਹਾਨੂੰ ਅਪਾਇੰਟਮੈਂਟ ਉਹਨੂੰ ਹੀ ਮਿਲਣੀ ਵਾ ਜਿਹਦਾ nulla osta ਅਸਲੀ ਹੋਇਆ ਤੇ ਜਿਹਦਾ ਮਾਲਕ ਜਿਹੜਾ ਜੈਨੂਅਨ ਹੋਇਆ, ਠੀਕ ਆ। ਤੇ ਬਾਕੀ ਜਿਨ੍ਹਾਂ ਦੇ ਐਕਸਪਾਇਰ ਹੋਣ ਵਾਲੇ ਆ, ਉਹ ਟੈਨਸ਼ਨ ਨਾ ਲਓ, ਜਾਂ ਜਿਨ੍ਹਾਂ ਦੇ ਐਕਸਪਾਇਰ ਹੋ ਚੁੱਕੇ ਆ, ਉਹ ਟੈਨਸ਼ਨ ਨਾ ਲਓ, ਤੁਹਾਨੂੰ ਹੋਰ 10 ਜਾਂ 15 ਦਿਨ ਦੇ ਵਿੱਚ ਵਿੱਚ ਜਿਹੜੀ ਆ ਮੇਲ ਆ ਜਾਣੀ ਆ ਅਪਾਇੰਟਮੈਂਟ ਕਿ ਤੁਹਾਡੀ ਅਪਾਇੰਟਮੈਂਟ ਇੱਦਣ ਦੀ ਆ ਤੇ ਤੁਸੀਂ ਉੱਥੇ ਜਾ ਕੇ ਜਿਹੜਾ ਵਾ ਆਪਣਾ ਪਾਸਪੋਰਟ ਜਮ੍ਹਾਂ ਕਰਾਓ ਤੇ ਵੀਜ਼ਾ ਦੀ ਤਿਆਰੀ ਕਰੋ, ਠੀਕ ਆ। ਹੁਣ ਮੇਰੇ ਵੀਰ ਭਰਾ ਸਾਰੇ ਜਾਣੇ ਇਹ ਚੀਜ਼ ਨਾ ਭੁੱਲਿਓ ਕਿ ਜਿਹੜੇ ਜਿਹੜੇ ਤੁਹਾਨੂੰ ਡਾਕੂਮੈਂਟ ਆਏ ਆ ਇਟਲੀ ਤੋਂ, nulla osta ਆਇਆ ਵਾ ਜਾਂ ਹੋਰ ਜਿੰਨੇ ਵੀ ਡਾਕੂਮੈਂਟ ਆਏ ਆ, ਉਹ ਸਾਰੇ ਦੀ ਫੋਟੋ ਕਾਪੀ ਕਰਾ ਕੇ ਨਾਲ ਤਾਂ ਤੁਸੀਂ ਖੜਨੀ ਖੜਨੀ ਆ, ਇੱਕ ਤੁਸੀਂ ਫੋਟੋ ਕਾਪੀ ਕਰਾ ਕੇ ਆਪਣੇ ਘਰੇ ਵੀ ਜ਼ਰੂਰ ਰੱਖਣੀ ਆ, ਤਾਂ ਜੋ ਤੁਹਾਨੂੰ ਕਿਤੇ ਅਗਾਂਹ ਆਉਣ ਵਾਲੇ ਸਮੇਂ 'ਚ ਕਈ ਵਾਰੀ ਕੀ ਕਰਦੇ ਆ, ਪਾਸਪੋਰਟ ਦੇ ਨਾਲ ਬਾਅਦ ਵਿੱਚ ਤੁਹਾਨੂੰ ਜਿਹੜੀ ਵਾ ਜਦੋਂ ਤੁਹਾਡਾ ਵੀਜ਼ਾ ਲੱਗਦਾ ਵਾ, ਤੁਹਾਨੂੰ ਪਾਸਪੋਰਟ ਦੇ ਨਾਲ ਇਕੱਲਾ ਤੁਹਾਡਾ ਪਾਸਪੋਰਟ ਭੇਜਦੇ ਆ, ਤੁਹਾਨੂੰ nulla osta ਨਹੀਂ ਭੇਜਦੇ। ਤੇ ਕਈ ਵਾਰ ਤੁਹਾਨੂੰ ਬਾਅਦ ਵਿੱਚ ਏਅਰਪੋਰਟ ਤੁਹਾਡੇ ਕੋਲ nulla osta ਮੰਗ ਲੈਂਦੇ ਆ, ਜਿਸ ਕਰਕੇ ਤੁਸੀਂ ਫੋਟੋ ਕਾਪੀ ਜੇਕਰ ਕਰਾਈ ਹੋਊਗੀ ਪਹਿਲਾਂ, ਤੁਹਾਨੂੰ ਤਾਂ ਹੀ ਫਾਇਦੇ 'ਚ ਰਹੋਗੇ। ਇਸ ਕਰਕੇ ਮੇਰੇ ਵੀਰ ਭਰਾ ਜਿੰਨੇ ਤੁਹਾਨੂੰ ਡਾਕੂਮੈਂਟ ਆਏ ਆ, ਸਾਰੇ ਵੀਰ ਭਰਾ ਫੋਟੋ ਕਾਪੀਆਂ ਕਰਾ ਕੇ ਆਪਣੇ ਘਰੇ ਜ਼ਰੂਰ ਰੱਖੋ ਤੇ ਨਾਲ ਤੁਸੀਂ ਖੜਨੀਆਂ ਖੜਨੀਆਂ ਉਹ ਵੱਖਰੀਆਂ, ਪਰ ਘਰੇ ਕਰਾ ਕੇ ਵੀ ਜ਼ਰੂਰ ਰੱਖੋ। ਤੇ ਬਾਕੀ ਗੁੱਡ ਨਿਊਜ਼ ਇਹ ਆ ਚੁੱਕੀ ਆ, ਇਹ ਵੀਰ ਭਰਾ ਜਿਹੜੇ ਉੱਥੇ ਗਏ, ਉਹਨਾਂ ਸਾਰੇ ਵੀਰਾਂ ਭਰਾਵਾਂ ਦਾ ਧੰਨਵਾਦ। ਕੋਈ ਪੰਜਾਬ ਤੋਂ ਗਿਆ, ਕੋਈ ਹਰਿਆਣੇ ਤੋਂ ਗਿਆ, ਜਿੱਥੋਂ ਜਿੱਥੋਂ ਸਾਰੇ ਮੇਰੇ ਵੀਰ ਭਰਾ ਗਏ, ਉਹਨਾਂ ਸਾਰੇ ਵੀਰਾਂ ਭਰਾਵਾਂ ਦਾ ਧੰਨਵਾਦ ਕਿ ਉਹ ਉੱਥੇ ਜਾ ਕੇ ਉਹਨਾਂ ਨੇ ਗੱਲਬਾਤ ਕੀਤੀ ਤੇ ਅਪਾਇੰਟਮੈਂਟ ਆ ਜਿਹੜਾ ਵਾ ਕੰਮ ਪ੍ਰੋਸੈਸ ਜਿਹੜਾ ਵਾ ਅੱਗੇ ਵਧਿਆ ਵਾ। ਹੁਣ ਜਿਹੜੇ ਵੀਰ ਭਰਾ ਇਹਨਾਂ ਨੇ ਅਪਾਇੰਟਮੈਂਟਾਂ ਜਿਹੜੀਆਂ ਵਾ ਭਰੀਆਂ ਸੀ ਆਪਣੀਆਂ, ਹੁਣ ਤੁਸੀਂ ਵੇਟ ਕਰੋ 10 ਜਾਂ 15 ਦਿਨ, ਓਨੇ ਚਿਰ ਵਿੱਚ ਤੁਹਾਨੂੰ ਜਿਹੜੀਆਂ ਵਾ ਅਪਾਇੰਟਮੈਂਟਾਂ ਮਿਲ ਜਾਣੀਆਂ ਵਾ। ਤੇ ਮੈਂ ਸੋਚਿਆ ਵੀ ਚਲੋ ਮੈਨੂੰ ਹੁਣੇ ਰਿਕਾਰਡਿੰਗ ਆਈ ਇਹ ਵਾਲੀ ਗਰੁੱਪ ਦੇ ਵਿੱਚ, ਤੇ ਮੈਂ ਸੋਚਿਆ ਵੀ ਚਲੋ ਵੀਡੀਓ ਬਣਾ ਕੇ ਵੀਰ ਭਰਾਵਾਂ ਨੂੰ ਦੱਸ ਦਿੱਤਾ ਜਾਵੇ, ਜਿਹੜੇ ਵੀਰ ਭਰਾ ਵੇਟ ਕਰ ਰਹੇ ਆ ਕਿ ਐਮਬੈਸੀ ਵੱਲੋਂ ਕਿਹੜੀ ਅਪਡੇਟ ਆਉਣੀ ਆ। ਐਮਬੈਸੀ ਵੱਲੋਂ ਇਹ ਅਪਡੇਟ ਆ ਚੁੱਕੀ ਆ ਕਿ ਅਪਾਇੰਟਮੈਂਟ ਤੁਹਾਨੂੰ ਸਾਰਿਆਂ ਨੂੰ ਹੀ ਮਿਲਣਗੀਆਂ, ਠੀਕ ਆ।
ਲਓ ਜੀ ਮਿੱਤਰੋ, ਕਰਦੇ ਹਾਂ ਵੀਡੀਓ ਇੱਥੇ ਖਤਮ ਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ। ਸਤਿ ਸ਼੍ਰੀ ਅਕਾਲ ਜੀ।